ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਪਰਮਾਤਮਾ ਭਾਗ ਲਿਖਦਾ ਏ ਤੇ ਅਸੀਂ ਉਸ ਨੂੰ ਹੰਢਾਉਂਦੇ ਆ। ਜੇ ਪਰਮਾਤਮਾ ਭਾਗ ਹੀ ਲਿਖਦਾ ਹੈ ਤੇ ਫਿਰ ਕਰਮ ਕੀ ਮਾਇਨੇ ਰੱਖਦੇ ਆ? ਜੇ ਉਹਦੇ ਬਿਨਾਂ ਪੱਤਾ ਨਹੀਂ ਹਿਲਦਾ, ਬਿਲਕੁਲ ਇਹ ਇਹ ਸਹੀ ਗੱਲਾਂ ਨੇ ਕਿ ਉਹਦੇ ਬਿਨਾਂ ਪੱਤਾ ਨਹੀਂ ਹਿਲਦਾ, ਫਿਰ ਏਡੇ ਏਡੇ ਪਾਪ ਕਿੱਦਾਂ ਹੁੰਦੇ ਆ? ਤੁਹਾਡੇ ਅੰਦਰ ਕੁਐਸਚਨ ਦਾ ਆਉਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਜੀ। ਤਰਕ ਨਾ ਹੋਵੇ ਤੇ ਸਾਇੰਸ ਹੁੰਦੀ ਨਾ, ਸਾਇੰਸ ਨਾ ਹੁੰਦੀ। ਇਹ ਗਿਰੀ ਜਾਂਦੇ ਆ, ਇਹ ਕਰੀ ਜਾਂਦੇ ਆ ਬਈ ਕੁਦਰਤ ਦੀ ਮਰਜ਼ੀ ਹੈ। ਮੰਨਿਆ ਕੁਦਰਤ ਦੀ ਮਰਜ਼ੀ ਹੈ, ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੁੰਦਾ, ਪਰ ਮਰਜ਼ੀ ਕਿਉਂ ਹੈ, ਕਿੱਦਾਂ, ਇਹ ਸਾਨੂੰ ਸਟਾਰ ਹੀ ਤਾਂ ਦੱਸਦੇ ਆ। ਗੱਲ ਇੱਥੇ ਆ ਕੇ ਮੁੱਕਦੀ ਆ ਕਿ ਕਹਿੰਦੇ ਪਰਮਾਤਮਾ ਭਾਗ ਨਹੀਂ ਲਿਖਦਾ, ਕਦਮ ਕਦਮ ਤੇ ਸਾਡੀ ਸੋਚ, ਸਾਡਾ ਵਿਵਹਾਰ, ਸਾਡੇ ਕਰਮ ਕੰਮ ਆਉਂਦੇ ਆ ਤੇ ਉਹੀ ਚੀਜ਼ਾਂ ਸਾਨੂੰ ਸਾਡੀ ਨੀਅਤ ਮੁਤਾਬਕ ਹੀ ਲੋਕਾਂ ਨਾਲ ਮਿਲਾਉਂਦੀਆਂ ਨੇ। ਜੇ ਕਿਸੇ ਦੇ ਕਰਮਾਂ 'ਚ, ਆਪਾਂ ਕਹਿੰਦੇ ਆ ਨਾ ਕਿ ਕਰਮਾਂ 'ਚ ਲਿਖਿਆ ਸੀ ਧੋਖਾ, ਕਰਮਾਂ 'ਚ ਧੋਖਾ ਨਹੀਂ ਲਿਖਿਆ, ਅਸੀਂ ਕਰਮ ਇੱਦਾਂ ਦੇ ਕੀਤੇ, ਸਾਡੇ ਸਟਾਰ ਇੱਦਾਂ ਦੇ ਚੱਲੇ, ਸਾਡਾ ਵਕਤ ਇੱਦਾਂ ਦਾ ਚੱਲਿਆ ਕਿ ਧੱਕੇ ਨਾਲ ਆ ਕੇ ਤੁਹਾਡੀਆਂ ਅੱਖਾਂ 'ਤੇ ਪਰਦਾ ਪਾ ਕੇ ਲੋਕ ਤੁਹਾਡਾ ਫਾਇਦਾ ਲੈ ਜਾਂਦੇ ਆ। ਤੇ ਆਮ ਜਿਹੀ ਗੱਲ ਹੈ ਜੀ ਇਹ। ਫਿਰ ਮੈਂ ਕਈ ਵਾਰੀ ਸੋਚਦੀ ਹਾਂ ਕਿ ਜਨਮ ਤੁਹਾਨੂੰ ਕੁਦਰਤ ਨੇ ਤੁਹਾਡੇ ਕਰਮ ਅਨੁਸਾਰ ਦਿੱਤਾ ਤੇ ਅੱਗੋਂ ਅਸੀਂ ਫੇਰ ਉਹੋ ਜਿਹੇ ਕਰਮ ਕੀ ਕਰ ਰਹੇ ਹਾਂ ਜਿਸ ਮੁਤਾਬਕ ਅਸੀਂ ਆਪਣੇ ਆਪ ਨੂੰ ਉਸ ਸਿਚੁਏਸ਼ਨ, ਉਸ ਹਾਲਾਤ 'ਚ ਰੱਖਦੇ ਹਾਂ। ਜਿੱਦਾਂ ਦੀ ਧਰਤੀ ਹੁੰਦੀ ਹੈ ਨਾ, ਉੱਥੇ ਉੱਦਾਂ ਦਾ ਬੀਜ ਉੱਗਦਾ, ਜਿੱਦਾਂ ਦਾ ਬੀਜ ਉੱਗਦਾ ਨਾ, ਉੱਥੇ ਉੱਦਾਂ ਦਾ ਹੀ ਫਲ ਲੱਗਦਾ। ਤੇ ਜੇ ਉੱਦਾਂ ਦਾ ਹੀ ਫਲ ਉੱਥੇ ਲੱਗਣਾ ਏ ਤੇ ਫਿਰ ਕੁਦਰਤ ਦੇ ਵਰਖਾ ਦਾ ਪਾਣੀ ਆਉਣਾ ਤੇ ਸੀਪ ਦੇ ਵਿੱਚ ਮੋਤੀ ਦਾ ਬਣਨਾ, ਇਹ ਕੀ ਹੈ? ਜਦ ਕਿ ਇਹ ਤਾਂ ਕੋਈ ਜ਼ਰੂਰੀ ਥੋੜ੍ਹਾ ਹੀ ਆ, ਕੁਦਰਤ ਨੇ ਤਾਂ ਹਰ ਕਿਸੇ ਲਈ ਇੱਕੋ ਜਿਹਾ। ਹੁਣ ਜੇ ਦੇਖਿਆ ਜਾਵੇ ਪਰਮਾਤਮਾ ਹਰ ਇਨਸਾਨ ਲਈ ਇੱਕੋ ਜਿਹਾ ਹੈ, ਹੈ ਨਾ, ਹਰ ਇਨਸਾਨ ਲਈ। ਮੈਂ ਕਹਿੰਦੀ ਹੁੰਦੀ ਹਾਂ ਕਈ ਵਾਰੀ ਕਿ ਧਰਤੀ ਭਾਵੇਂ ਇਨਸਾਨਾਂ ਨੇ ਵੰਡ ਲਈ ਆ, ਦੇਸ਼ ਬਣਾ ਲਏ ਆ, ਪਰ ਅਸਮਾਨ ਨਹੀਂ ਨਾ ਵੰਡਿਆ ਜਾਂਦਾ, ਅਸਮਾਨ ਤਾਂ ਇੱਕੋ ਹੀ ਹੈ। ਤੇ ਫਿਰ ਕੀ ਹੈ? ਫਿਰ ਅਸੀਂ ਕਹਿੰਦੇ ਹਾਂ ਕਿ ਕੋਈ ਵੀ ਪਰੇਸ਼ਾਨੀ ਆਉਂਦੀ, ਅਸੀਂ ਉੱਪਰ ਨੂੰ ਦੇਖਦੇ ਹਾਂ ਤੇ ਹੋਰ ਕਿੱਥੇ ਦੇਖੀਏ, ਦੇਖਣਾ ਵੀ ਬਣਦਾ, ਕਿਉਂਕਿ ਕੁਦਰਤ ਦੀ ਰਜ਼ਾ 'ਚ ਰਹਿ ਕੇ ਅਸੀਂ ਆਪਣਾ ਜੀਵਨ ਬਤੀਤ ਕਰਦੇ ਹਾਂ। ਪਰ ਗੱਲ ਇਹ ਹੈ, ਗੱਲ ਇਹ ਹੈ ਕਿ ਉਸ ਪੇੜ ਨੂੰ, ਪੇੜ ਕਿੱਥੇ ਹੋਇਆ, ਉਹਨੂੰ ਕਿੱਦਾਂ ਦਾ ਪਾਣੀ ਦਿੱਤਾ, ਉਹਨੇ ਕਿੱਦਾਂ ਦੇ ਹਾਲਾਤਾਂ 'ਚੋਂ ਆਪਣੇ ਆਪ ਨੂੰ ਕਿਵੇਂ ਕੱਢਿਆ, ਉਹਦੀਆਂ ਜੜ੍ਹਾਂ ਕਿੱਥੇ ਤੱਕ ਪਹੁੰਚੀਆਂ, ਇਹ ਤੁਹਾਡੇ ਹੱਥ 'ਚ ਹੀ ਆ। ਕਿਉਂਕਿ ਤੁਸੀਂ ਜਿੱਥੇ ਬੀਜ ਬੀਜਣਾ, ਉਸਨੇ ਉੱਦਾਂ ਦੀ ਐਨਰਜੀ ਨਾਲ ਦਰਖਤ ਲੱਗਣਾ। ਮਤਲਬ ਤੁਹਾਡੇ ਕਰਮ, ਤੁਹਾਡਾ ਵਿਵਹਾਰ, ਤੁਹਾਡੀ ਐਨਰਜੀ, ਤੁਹਾਡਾ ਕੀ ਕਹਿੰਦੇ ਆ, ਗਿਆਨ। ਅੱਛਾ, ਮੈਂ ਇੱਕ ਗੱਲ ਹੋਰ ਨੋਟ ਕੀਤੀ ਆ। ਕਈ ਵਾਰੀ ਆਪਾਂ ਕਹਿ ਦਿੰਦੇ ਆ ਕਿ ਕਿਸੇ ਦੀ ਜਿਵੇਂ ਜਨਮ ਮੌਤ ਹੈ ਲਿਖਤ ਕਰ, ਆਪਾਂ ਬੜੀਆਂ ਕਹਾਣੀਆਂ ਸੁਣੀਆਂ ਬਜ਼ੁਰਗਾਂ ਦੀਆਂ। ਮੇਰੀ ਮੇਰੀ ਦਾਦੀ ਵੀ ਬੜੀਆਂ ਕਹਾਣੀਆਂ ਸੁਣਾਉਂਦੀ ਹੁੰਦੀ ਸੀ। ਇੱਕ ਬੜੀ ਵਧੀਆ ਉਹਨੇ ਕਹਾਣੀ ਸੁਣਾਈ ਕਿ ਇੱਕ ਵਾਰ ਇੱਕ ਬਾਜ ਸੀ ਅਤੇ ਇੱਕ ਚਿੜੀ ਸੀ, ਅਤੇ ਚਿੜੀ ਜੋ ਸੀ ਉਹ ਮਤਲਬ ਕੀ ਨਾਮ ਹੈ ਉਹਨੂੰ ਉਹਨੂੰ ਉਹਨੇ ਸੁਣ ਲਿਆ ਕਿ ਜਮਰਾਜ ਗੱਲਾਂ ਕਰ ਰਿਹਾ ਸੀ ਕਿ ਮੈਂ ਮਤਲਬ ਅੱਜ ਇਹ ਇੱਕ ਚਿੜੀ ਆ ਅਤੇ ਇਹਦੀ ਮੌਤ ਹੈ। ਅਤੇ ਚਿੜੀ ਨਾ ਜਿਉਂ ਉੱਡੀ, ਕਹਿੰਦੇ ਜਿਉਂ ਉੱਡੀ, ਕਹਿੰਦੇ ਜਿਉਂ ਉੱਡੀ ਅਤੇ ਇੱਕ ਜਗ੍ਹਾ 'ਤੇ ਜਾ ਕੇ ਉਹਨੇ ਸਾਰਾ ਦਿਨ ਸਾਹ ਹੀ ਨਹੀਂ ਲਿਆ ਅਤੇ ਕਹਿੰਦੇ ਉੱਥੇ ਪਹੁੰਚ ਗਈ। ਮੇਰੀ ਦਾਦੀ ਦੀ ਕਹਾਣੀ ਸੁਣਾਉਂਦੀ ਹਾਂ ਤੁਹਾਨੂੰ। ਕਹਿੰਦੇ ਉੱਥੇ ਪਹੁੰਚ ਗਈ ਅਤੇ ਜਦੋਂ ਉੱਥੇ ਪਹੁੰਚੀ ਤਾਂ ਉੱਥੇ ਅੱਗੋਂ ਬਾਜ ਬੈਠਾ ਸੀ ਅਤੇ ਉਹਨੇ ਮਤਲਬ ਉਹ ਚਿੜੀ ਨੂੰ ਝਪਟਤਾ ਅਤੇ ਉਹ ਚਿੜੀ ਮਰ ਗਈ। ਤਾਂ ਉਹ ਜਦੋਂ ਚ ਬਾਜ ਝਪਟਣ ਲੱਗਿਆ ਤਾਂ ਉਹ ਕਹਿੰਦੀ ਵੀ ਦੱਸ, ਮੈਂ ਮੌਤ ਤੋਂ ਭੱਜੀ ਏਡੀ ਦੂਰ ਆਈ ਹਾਂ। ਤਾਂ ਜਿਹੜਾ ਮੌਤ ਦਾ ਹੁੰਦਾ ਜਮਰਾਜ ਕਹਿੰਦੇ ਆ ਜਿਹਨੂੰ ਆਪਾਂ, ਕਹਿੰਦੇ ਉਹਨੇ ਕਿਹਾ ਕਿ ਇਸ ਜਗ੍ਹਾ 'ਤੇ ਤੇਰੀ ਮੌਤ ਲਿਖਤ ਸੀ ਅਤੇ ਤੂੰ ਪਹੁੰਚ ਨਹੀਂ ਸੀ ਸਕਦੀ ਅਤੇ ਇਸ ਟਾਈਮ 'ਤੇ ਤੇਰੀ ਮੌਤ ਸੀ, ਅਤੇ ਮੈਂ ਇਸੇ ਕਰਕੇ ਵ ਇਹੀ ਇਹ ਵਜ੍ਹਾ ਬਣਾਈ ਕਿ ਤੇਰੇ ਦਿਮਾਗ 'ਚ ਇਹ ਗੱਲ ਪਾਈ ਜਾਵੇ, ਤੇਰੇ ਦਿਮਾਗ 'ਚ ਡਰ ਪਾਏ, ਤਾਂ ਤੇਰੇ ਕੋਲੋਂ ਮੈਂ ਇਹ ਤੇਰੇ ਤੇਰੇ ਕੰਨ 'ਚ ਇਹ ਗੱਲ ਪਾਈ ਅਤੇ ਤੂੰ ਤਾਂ ਭੱਜੀ ਅਤੇ ਤਾਂ ਉੱਡੀ। ਤਾਂ ਉਹ ਕਹਿੰਦੇ ਆ ਕਿ ਕੋਈ ਹੀਲਾ ਵਸੀਲਾ ਬਣਦਾ ਕਿ ਉੱਥੇ ਉਹ ਚੀਜ਼ ਉਹ ਵਕਤ ਹੁੰਦਾ ਅਤੇ ਵਕਤ ਤੁਹਾਨੂੰ ਉੱਥੇ ਪਹੁੰਚਾਉਂਦਾ। ਇਹ ਮੇਰੀ ਦਾਦੀ ਨੇ ਮੈਨੂੰ ਕਹਾਣੀ ਸੁਣਾਈ। ਮੰਨਦੀ ਹਾਂ ਮੈਂ ਮੈਂ ਇਸ ਚੀਜ਼ ਨੂੰ ਮੰਨਦੀ ਹਾਂ ਕਿ ਹਰ ਜਗ੍ਹਾ ਦਾ ਵਕਤ ਨਿਰਧਾਰਤ ਹੈ ਅਤੇ ਉੱਥੇ ਚੀਜ਼ਾਂ ਹੁੰਦੀਆਂ ਨੇ। ਪਰ ਮੈਂ ਇੱਕ ਗੱਲ ਬੜੀ ਸੋਲਿਡਲੀ ਹੋਰ ਮੰਨਦੀ ਹਾਂ ਕਿ ਕਾਰਨ ਤੋਂ ਬਿਨਾਂ ਕੋਈ ਚੀਜ਼ ਨਹੀਂ ਹੁੰਦੀ, ਹਰ ਚੀਜ਼ ਦਾ ਕਾਰਨ ਹੈ। ਜੇ ਕਾਰਨ ਸਾਨੂੰ ਪਤਾ ਲੱਗ ਗਿਆ ਅਤੇ ਉਹ ਕਾਰਨ ਕੁਦਰਤ ਨੇ ਆਪਣੀ ਮੁੱਠੀ 'ਚ ਹੀ ਰੱਖਿਆ ਹੋਇਆ ਏ। ਬਸ ਸਾਨੂੰ ਸਿਰਫ ਜੀਵ ਜੰਤੂਆਂ ਨੂੰ ਇਹ ਦੱਸਿਆ ਏ ਕਿ ਦਿਮਾਗ ਅਨੁਸਾਰ ਚੱਲੋ। ਭਰਿੰਡ ਵੀ ਉਨੀ ਦੇਰ ਦੰਦੀ ਨਹੀਂ ਵੱਢਦੀ ਜਦੋਂ ਤੱਕ ਉਸਨੂੰ ਖਤਰਾ ਮਹਿਸੂਸ ਨਾ ਹੋਵੇ। ਵਕਤ ਵੀ ਤੁਹਾਡਾ ਉਦੋਂ ਤੱਕ ਨੁਕਸਾਨ ਨਹੀਂ ਕਰਦਾ ਜਦੋਂ ਤੱਕ ਤੁਸੀਂ ਵਕਤ ਦੇ ਖਿਲਾਫ ਨਹੀਂ ਚੱਲਦੇ। ਇਹ ਸੱਚਾਈ ਆ, ਇਹ ਹੰਡਰਡ ਐਂਡ ਵਨ ਪਰਸੈਂਟ ਸੱਚਾਈ ਆ। ਕਾਰਨ ਬਣਦੇ ਆ। ਮੈਨੂੰ ਕਿਸੇ ਨੇ ਕਿਹਾ ਕਿ ਪਹਿਲਾਂ ਜੀ ਇੰਨੀਆਂ ਉਮਰਾਂ ਹੁੰਦੀਆਂ ਸੀ, ਦੇਖੋ ਨੱਬੇ ਨੱਬੇ ਸਾਲ ਦੀ ਉਮਰ ਹੁੰਦੀ ਸੀ, ਸੌ ਸੌ ਸਾਲ ਲੋਕ ਜਿਉਂਦੇ ਸੀ, ਅਤੇ ਅੱਜ ਕੱਲ੍ਹ ਕਿਉਂ ਨਹੀਂ? ਕਹਿੰਦੇ ਵੀ ਹੁਣ ਤੁਸੀਂ ਇਹਦੇ 'ਚ ਕੀ ਕਹੋਗੇ? ਮੈਂ ਕਿਹਾ ਵੀ ਦੇਖੋ, ਜਾਂ ਤਾਂ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਰੱਬ ਨੇ ਪੈਨਸਲ ਬਦਲ ਲਈ ਆ ਜਿੱਥੇ ਉਹ ਉਮਰਾਂ ਲਿਖਦਾ ਸੀ। ਅਸਲ ਦੇ ਵਿੱਚ ਸਾਡੇ ਸਾਡੀਆਂ ਕਾਢਾਂ ਹੀ ਸਾਡੀ ਮੌਤ ਦਾ ਕਾਰਨ ਨੇ। ਸਾਡੀ ਜੀਭ, ਸਾਡਾ ਸਵਾਦ ਅਤੇ ਸਾਡਾ ਵਕਤ ਤੋਂ ਅੱਗੇ ਸੋਚਣਾ ਹੀ ਸਾਡੀਆਂ ਜ਼ਿੰਦਗੀਆਂ ਨੂੰ ਘਟਾ ਰਿਹਾ। ਕੁਦਰਤ ਨੇ ਸਾਨੂੰ ਸਾਹ ਦਿੱਤੇ ਆ, ਸਾਨੂੰ ਜਿੱਦਾਂ ਕਹਿੰਦੇ ਆ ਪਵਨ ਗੁਰੂ ਹੈ ਅਤੇ ਗੁਰੂ ਹੀ ਪਵਨ ਹੈ, ਅਤੇ ਹਵਾ ਰਾਹੀਂ ਸਾਡੇ ਅੰਦਰ ਜਾਂਦਾ ਹੈ, ਸਾਨੂੰ ਬਲੈਸਿੰਗ ਦਿੰਦਾ, ਸਾਨੂੰ ਜੀਵਤ ਰੱਖਦਾ, ਅਤੇ ਹਵਾ ਅਸੀਂ ਖਰਾਬ ਤੇ ਕਰ ਛੱਡੀ ਹੈ। ਅਤੇ ਦੂਜੀ ਗੱਲ, ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਹੁਣ ਕਿਉਂ ਨਹੀਂ, ਹੈ ਨਾ? ਜਿੰਨੇ ਅਸੀਂ ਮਾਡਰਨ ਹੋ ਗਏ। ਹੁਣ ਇੱਕ ਇੱਕ ਗੱਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ, ਮੈਂ ਕਿਸੇ ਨਾਲ ਇੰਟਰਵਿਊ ਕੀਤੀ ਹੈ, ਤੁਸੀਂ ਸੁਣਿਆ, ਥੋੜ੍ਹੇ ਦਿਨਾਂ ਤੱਕ ਆਊਗੀ, ਕਿ ਗੱਡੀ ਅਸੀਂ ਖਰੀਦੀ ਕਾਗਜ਼ ਲਾ ਕੇ, ਸਪੀਡ ਅਸੀਂ ਤੇਜ਼ ਚਲਾਈ, ਠੀਕ, ਨਸ਼ਾ ਅਸੀਂ ਕੀਤਾ ਅਤੇ ਵਿਚਾਰੇ ਦੀ ਲਿਖਤ ਇੰਨੀ ਸੀ। ਇਹ ਆਮ ਤੁਹਾਨੂੰ ਸੁਣਨ ਨੂੰ ਮਿਲ ਜੇਗਾ, ਆਮ ਹੀ ਮਿਲ ਜਾਂਦਾ ਜਦੋਂ ਕਿਸੇ ਨੂੰ ਕੁਛ, ਜਦੋਂ ਮੌਤ ਕਿਸੇ ਦੀ ਹੁੰਦੀ ਹੈ ਅਤੇ ਕਾਰਨ ਬਣਦਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਹਾਣੀ ਸੁਣਾਈ ਨਾ ਕਿ ਕਾਰਨ ਬਣਦਾ।
ਠੀਕ ਆ, ਓਕੇ, ਹੁਣ ਕਿਉਂ ਸਪੀਡ 'ਚ ਤੇ ਮੈਂ ਗੱਡੀ ਚਲਾ ਰਹੀ? ਫਿਰ ਕਹਿੰਦੇ ਜੀ ਗੱਡੀ ਹੁਣ ਕੁਦਰਤ ਨੇ ਥੋੜ੍ਹਾ ਹੀ ਭੇਜੀ ਹੈ ਤੁਹਾਡੇ ਲਈ ਕਿ ਤੁਹਾਡੀ ਮੌਤ ਦਾ ਕਾਰਨ ਹੈ। ਹੁਣ ਮੋਡੀਫਾਈ ਅਸੀਂ ਕਰਾਉਂਦੇ ਹਾਂ, ਉਹਨਾਂ ਦੀਆਂ ਸਾਈਡਾਂ 'ਚ ਚੀਜ਼ਾਂ ਅਸੀਂ ਰੱਖਦੇ ਹਾਂ, ਨਸ਼ਾ ਕਰਕੇ ਅਸੀਂ ਡਰਾਈਵ ਕਰ ਰਹੇ ਹਾਂ, ਰੋਂਗ ਸਾਈਡ 'ਤੇ ਅਸੀਂ ਜਾ ਰਹੇ ਹਾਂ। ਅਤੇ ਫਿਰ ਅਤੇ ਫਿਰ ਪਰਮਾਤਮਾ ਨੇ ਇੰਨੀ ਲਿਖਤੀ ਗਲਤ। ਸਾਡੀ ਜਿਹੜੀ ਇਹ ਅੱਗੇ ਵਧਣ ਦੀ ਤੇਜ਼ ਰਫਤਾਰ ਜ਼ਿੰਦਗੀ ਨੂੰ ਅਸੀਂ ਮਾਡਰਨ ਕਹਿੰਦੇ ਹਾਂ ਨਾ, ਅਸੀਂ ਜ਼ਮਾਨੇ ਨਾਲ ਚੱਲਣਾ ਕਹਿੰਦੇ ਹਾਂ, ਇਹ ਸਾਡੀਆਂ ਜ਼ਿੰਦਗੀਆਂ ਨੂੰ ਘੱਟ ਕਰ ਰਿਹਾ। ਇਹ ਯਾਦ ਰੱਖਿਓ, ਇਹ ਸੱਚਾਈ ਹੈ। ਇਹਨੂੰ ਅਸੀਂ ਜਿੰਨੀ ਜਲਦੀ ਮੰਨ, ਉਹ ਇੱਕ ਬੜੀ ਵਧੀਆ ਪੰਜਾਬੀ 'ਚ ਕਹਾਵਤ ਹੈ, ਇੱਕ ਪੁੱਤ ਖੁਦਾ ਦਾ ਘੋੜਾ। ਤੁਸੀਂ ਨਿਆਣਾ ਨੇ ਨਾ ਅੱਗੇ ਕੋਈ ਚੀਜ਼ ਮੰਗਣੀ ਅਤੇ ਮਾਂ ਪਿਓ ਨੇ ਕਹਿਣਾ ਵੀ ਇੰਨੇ ਜਾਣੇ ਆ ਅਤੇ ਇੱਕ ਨੂੰ ਦਿੱਤੀ ਅਤੇ ਐਂ ਅਤੇ ਐਂ ਅਤੇ ਐਂ ਅਤੇ ਐਂ ਚੱਕਰ ਚੱਲਦਾ ਨਾ, ਤਾਂ ਆਪੇ ਹੀ ਚੁੱਪ ਰਹਿਣਾ, ਵੱਡੇ ਨੂੰ ਤਾਂ ਮਿਲੀ ਨਹੀਂ ਅਤੇ ਛੋਟੇ ਨੇ ਬੋਲਣਾ ਹੀ ਨਾ ਵੀ ਜਦ ਇਹਨੂੰ ਨਹੀਂ ਮਿਲੀ ਤਾਂ ਮੈਨੂੰ ਕਿੱਥੋਂ ਮਿਲਣੀ। ਅਤੇ ਹੁਣ ਹੈ ਹੀ ਇੱਕੋ ਹੀ, ਤੇਰਾ ਹੀ ਹੈ ਬਈ ਸਾਰਾ ਕੁਛ, ਤਾਂ ਫਿਰ ਲਿਆਓ ਜੀ ਮੈਨੂੰ। ਦਸਵੀਂ ਲੰਘੀ ਨਹੀਂ ਅਤੇ ਬੋਲਟ ਲੈ ਦਿਓ ਜੀ ਮੈਨੂੰ, ਮੋਟਰਸਾਈਕਲ ਲੈ ਦਿਓ। ਅਤੇ ਫਿਰ ਦੱਸੋ ਤੁਸੀਂ ਬੱਚਾ ਵਿਚਾਰਾ ਕੀ ਕਰੇ, ਉਹਦੀ ਤਾਂ ਟੀਨ ਏਜ ਹੈ, ਉਹ ਉਮਰ ਉਹਦੀ ਨਿਆਣੀ ਹੈ, ਉਹਨੂੰ ਸਪੀਡਾਂ ਦਾ ਨਹੀਂ ਪਤਾ ਅਤੇ ਜ਼ਿੰਦਗੀ ਦੀ ਅਹਿਮੀਅਤ ਦਾ ਨਹੀਂ ਪਤਾ, ਜ਼ਿੰਦਗੀ ਦੀ ਅਹਿਮੀਅਤ ਦਾ ਨਹੀਂ ਪਤਾ। ਅੱਜ ਕੱਲ੍ਹ ਮੈਂ ਦੇਖਿਆ ਬਹੁਤ ਲੋਕਾਂ ਦੇ ਬੱਚੇ ਕਿੰਨੇ ਐਕਸੀਡੈਂਟ ਹੁੰਦੇ ਆ ਨਾ, ਕਿਉਂ? ਪਰਮਾਤਮਾ ਕਦੇ ਕਿਸੇ ਮਾਂ ਪਿਓ ਤੋਂ ਉਹਨਾਂ ਦੀ ਔਲਾਦ ਦੂਰ ਨਾ ਕਰੇ, ਪਰ ਅਸਲ 'ਚ ਸਾਡਾ ਲਾਡ ਪਿਆਰ ਅਤੇ ਸਾਡਾ ਲੋਕਾਂ ਅਨੁਸਾਰ ਚੱਲਣਾ, ਲੈ ਸਾਰੇ ਮੁੰਡਿਆਂ ਕੋਲ ਹੈ ਫਿਰ ਕੀ ਹੋਇਆ ਇਹਨੂੰ ਵੀ ਲੈ ਦਿੰਦੇ ਹਾਂ, ਇਹ ਕਹਿੰਦਾ ਮੇਰੇ ਨਾਲ ਸਾਰੀ ਕਲਾਸ ਇਹਦੇ 'ਤੇ ਆਉਂਦੀ, ਉਹ ਠੀਕ ਹੈ, ਓਕੇ ਹੈ, ਪਰ ਸਾਰਿਆਂ ਦੇ ਸਟਾਰ ਇੱਕੋ ਤੇ ਥੋੜ੍ਹਾ, ਸਾਰਿਆਂ ਦੀ ਸਪੀਡ ਇੱਕੋ ਜਿਹੀ ਥੋੜ੍ਹਾ, ਸਾਰਿਆਂ ਦੇ ਗ੍ਰਹਿ ਇੱਕੋ ਜਿਹੇ ਥੋੜ੍ਹਾ। ਮਤਲਬ ਦੇਖੋ ਹੈ ਨਾ, ਪਰਮਾਤਮਾ ਨਾ ਕਰੇ ਕਿ ਕਿਸੇ ਨਾਲ ਇੱਦਾਂ ਦਾ ਹੋਵੇ, ਪਰ ਉਹੀ ਗੱਲ ਕਿ ਪਰਮਾਤਮਾ ਭਾਗ ਨਹੀਂ ਲਿਖਦਾ ਕਿਸੇ ਦੇ, ਭਾਗ ਅਸੀਂ ਆਪ ਹੀ ਆਪਣੇ ਲਿਖਦੇ ਹਾਂ। ਸਾਡੇ ਜ਼ਿਆਦਾ ਜੋ ਅਸੀਂ ਜਿਸ ਮੁਤਾਬਕ ਜ਼ਿੰਦਗੀ ਜਿਉਂਦੇ ਹਾਂ, ਉੱਦਾਂ ਦੇ ਹੀ ਔਰਾ ਐਨਰਜੀ ਕੁਦਰਤ ਸਾਨੂੰ ਉਸੇ ਤਰ੍ਹਾਂ ਨਾਲ, ਉਸੇ ਤਰ੍ਹਾਂ ਦੇ ਲੋਕਾਂ ਨਾਲ ਮਿਲਾਉਂਦੀ। ਅੱਜ ਦਸ ਨਵੰਬਰ ਵੀਹ ਸੌ ਪੱਚੀ ਦਿਨ ਸੋਮਵਾਰ ਦਾ ਹੈ, ਛਠੀ ਤਿਥੀ ਹੈ ਅੱਜ ਅਤੇ ਪੁਨਰਵਸੂ ਨਕਸ਼ਤਰ ਹੈ, ਸ਼ਾਮ ਨੂੰ ਛੇ ਵੱਜ ਕੇ ਅਠਤਾਲੀ ਮਿੰਟ ਤੱਕ ਚੱਲਣਾ ਇਹਨੇ, ਸਾਧਿਆ ਯੋਗ ਰਹੇਗਾ। ਅਤੇ ਨਾਲ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਵੀ ਮਿਥੁਨ ਰਾਸ਼ੀ 'ਚ ਹੀ ਚੰਦਰਮਾ ਹੈ। ਵੈਸੇ ਮੈਂ ਤੁਹਾਨੂੰ ਕਲੀਅਰ ਜੋ ਆਪਾਂ ਯੰਤਰੀ ਤੋਂ ਦੇਖਦੇ ਹਾਂ ਉਸ ਮੁਤਾਬਕ ਰਾਹੂ ਕਾਲ ਦਾ ਟਾਈਮ ਅਤੇ ਇਸ ਨਵੰਬਰ ਦੇ ਮਹੀਨੇ ਜੋ ਗਿਆਰਾਂ ਨਵੰਬਰ ਨੂੰ ਅੱਜ, ਸੌਰੀ ਦਸ ਨੂੰ ਸੋਮਵਾਰ ਦੇ ਦਿਨ ਚੰਦਰਮਾ ਅੱਜ ਵੀ ਮਿਥੁਨ ਰਾਸ਼ੀ 'ਚ ਹੀ ਰਹੇਗਾ ਦੁਪਹਿਰ ਨੂੰ ਇੱਕ ਵੱਜ ਕੇ ਨੌ ਮਿੰਟ ਤੱਕ, ਤਿੰਨ ਮਿੰਟ ਤੱਕ, ਇੱਕ ਤਿੰਨ ਤੱਕ। ਉਸ ਤੋਂ ਬਾਅਦ ਚਲੇ ਜਾਏਗਾ ਕਰਕ ਰਾਸ਼ੀ 'ਚ। ਭਦਰਾ ਚੌਵੀ ਨੌ ਤੋਂ ਸ਼ੁਰੂ ਹੋ ਕੇ ਕੱਲ੍ਹ ਗਿਆਰਾਂ ਚਾਲੀ ਤੱਕ ਦਿਨ ਦੇ ਚੱਲੇਗੀ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਅੱਜ ਪੁਨਰਵਸੂ ਨਕਸ਼ਤਰ ਚੱਲਿਆ, ਗੁਰੂ ਦੇ ਨਕਸ਼ਤਰ 'ਚ ਛੇ ਵੱਜ ਕੇ ਉਣੰਜਾ ਮਿੰਟ ਤੱਕ ਚੱਲੇਗਾ। ਔਰ ਤੁਸੀਂ ਜਾਣਦੇ ਹੀ ਹੋ ਕਿ ਅੱਜ ਰਾਹੂ ਕਾਲ ਦਾ ਟਾਈਮ ਅੱਜ ਸੋਮਵਾਰ ਵਾਲੇ ਦਿਨ ਸਾਢੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਰਹੇਗਾ। ਸਿਤਾਰਿਆਂ ਨੂੰ ਸਮਝਣਾ, ਇਹਨਾਂ ਦੀ ਐਨਰਜੀ ਮੁਤਾਬਕ ਚੱਲਣਾ ਬੜੀ ਪਾਵਰਫੁਲ ਐਨਰਜੀ ਹੈ, ਬੜੀ ਹੀ ਪਾਵਰਫੁਲ ਹੈ, ਕਿਉਂਕਿ ਸਿਤਾਰੇ ਪਲ ਪਲ ਸਾਡੀ ਸੋਚ, ਸਾਡੇ ਮਨ ਤੇ ਪ੍ਰਭਾਵ ਪਾ ਕੇ ਸਾਡੇ ਸਾਡੇ ਅਨੁਸਾਰ ਨਹੀਂ ਚੱਲਦੇ, ਸਾਨੂੰ ਇਹਨਾਂ ਮੁਤਾਬਕ ਚੱਲਣਾ ਪੈਂਦਾ। ਤੇ ਚਲੋ ਜਾਣਦੇ ਹਾਂ ਕਿੱਦਾਂ ਆਪਾਂ ਚੱਲ ਸਕਦੇ ਹਾਂ ਇਹਨਾਂ ਦੇ ਮੁਤਾਬਕ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਜੋ ਸਿਤਾਰਿਆਂ ਦੀ ਐਨਰਜੀ ਹੈ, ਅੱਜ ਤੁਹਾਡੇ ਚੰਦਰਮਾ ਤੀਜੇ ਸਥਾਨ ਵਿੱਚ ਹੈ ਤੇ ਗੁਰੂ ਦਾ ਨਕਸ਼ਤਰ ਹੈ। ਗੁਰੂ ਦਾ ਨਕਸ਼ਤਰ ਵਧੀਆ, ਜੋ ਤੁਹਾਨੂੰ ਬਲੈਸਿੰਗ ਦੇਣ ਵਾਲਾ, ਤੁਹਾਨੂੰ ਐਨਰਜੀ ਅੱਛੀ ਦੇਣ ਵਾਲਾ, ਤੁਹਾਡੇ ਕੰਮਕਾਰ ਦੀ ਸਥਿਤੀ ਨੂੰ ਵਧਾਉਣ ਵਾਲਾ ਤੇ ਨਾਲ ਇਹ ਵੀ ਕਰਨ ਵਾਲਾ ਹੈ ਕਿ ਤੁਹਾ ਤੁਸੀਂ ਅਗਰ ਕਿਤੇ ਯਾਤਰਾ ਤੇ ਜਾਣਾ ਤਾਂ ਤੁਹਾਨੂੰ ਪੂਰੀ ਤਰ੍ਹਾਂ ਨਾਲ ਤੁਹਾਡੀ ਉਹ ਕਹਿੰਦੇ ਆਪਾਂ ਕਿ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਮਜ਼ਬੂਤੀ ਦੇਵੇਗਾ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ, ਠੀਕ ਹੈ। ਗ੍ਰਹਿਾਂ ਦੇ ਅਨੁਸਾਰ ਹੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਰੰਗ ਪਾਉਣਾ ਚਾਹੀਦਾ। ਅੱਜ ਦੇ ਦਿਨ ਤੁਹਾਡਾ ਹਲਕਾ ਜਿਹਾ ਅਸਮਾਨੀ ਰੰਗ ਰਹੇਗਾ ਸ਼ੁਭ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਦਰ ਦੂਸਰੇ, ਧਨ ਲਈ, ਬਿਜ਼ਨਸ ਲਈ, ਵਪਾਰ ਲਈ ਅੱਜ ਦਾ ਦਿਨ ਚੰਗਾ। ਮੋਟਾਪੇ ਨੂੰ ਲੈ ਕੇ ਥੋੜਾ ਮੋਟਾਪੇ ਨੂੰ ਲੈ ਕੇ ਥੋੜੀ ਟੈਨਸ਼ਨ ਰਹਿੰਦੀ ਹੈ ਤੁਹਾਨੂੰ ਕਿ weight ਵੱਧ ਰਿਹਾ ਹੈ ਨਾ, ਤਾਂ ਸੈਰ ਜ਼ਰੂਰ ਕਰਨੀ, ਆਪਣਾ ਬੁੱਧ ਸਹੀ ਕਰਨਾ, ਕੰਮਕਾਰ ਦੀ ਸਥਿਤੀ ਨੂੰ ਸਹੀ ਰੱਖਣਾ ਤੇ ਨਾਲ ਇਹ ਵੀ ਕੋਸ਼ਿਸ਼ ਕਰਨੀ ਕਿ ਬਹਿਸਬਾਜ਼ੀ ਤੋਂ ਬਚਣਾ। ਬਹਿਸਬਾਜ਼ੀ ਤੋਂ ਬਚਣ ਦਾ ਮਤਲਬ ਇਹ ਆ ਕਿ ਕਿਸੇ ਨਾਲ ਵੀ ਕਿਸੇ ਤਰ੍ਹਾਂ ਦੇ ਉਲਝੇਵੇਂ 'ਚ ਨਹੀਂ ਪੈਣਾ। ਬ੍ਰਿਖ ਰਾਸ਼ੀ ਤੇ ਬ੍ਰਿਖ ਲਗਨ ਵਾਲੇ ਨੇ ਕੋਸ਼ਿਸ਼ ਕਰੋ ਅੱਜ ਸੋਮਵਾਰ ਦਾ ਦਿਨ, ਦੋ ਦੁੱਧ ਦੇ ਪੈਕਟ ਲਓ ਧਾਰਮਿਕ ਸਥਾਨ 'ਚ ਜਾਂ ਕਿਸੇ ਜ਼ਰੂਰਤਮੰਦ ਕੰਜਕ ਨੂੰ ਦੇ ਦਿਓ। ਅਗਲੀ ਰਾਸ਼ੀ ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੀ ਸਿਹਤ ਥੋੜੀ ਜਿਹੀ ਹੋਈ ਖਰਾਬ, ਥੋੜਾ ਜਿਹਾ ਪਰੇਸ਼ਾਨੀ ਨਾਲ ਤੁਸੀਂ ਜੂਝੇ ਹੈ ਨਾ, ਜਿਵੇਂ ਨਜ਼ਲਾ, ਜ਼ੁਕਾਮ, ਛਿੱਕਾਂ ਵਗੈਰਾ ਤੁਹਾਨੂੰ ਤੰਗ ਕਰਨਗੀਆਂ। ਅਸਲ 'ਚ ਚੰਦਰ ਲਗਨ 'ਚ ਹੈ ਤੇ ਜਿੱਦੀ ਬਣ ਕੇ ਅੜ ਕੇ ਤੁਸੀਂ ਅੱਜ ਕੋਈ ਕੰਮ ਨਹੀਂ ਕਰਨਾ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਅੱਜ ਵੀ ਦਿਨ ਦੀ ਸ਼ੁਰੂਆਤ ਕੀਤੀ ਤੁਹਾਨੂੰ ਰਿਲੈਕਸ ਦੇਵੇਗੀ, ਠੀਕ ਹੈ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਅੱਜ ਵੀ ਖਰਚਿਆਂ ਨੂੰ ਲੈ ਕੇ ਤੁਹਾਨੂੰ ਥੋੜੀ ਪਰੇਸ਼ਾਨੀ ਰਹੇਗੀ, ਪਰ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ। ਨਵੇਂ ਸਿਰੇ ਤੋਂ ਨਵੀਂ ਸ਼ੁਰੂਆਤ ਕਰਨੀ ਹੈ ਤਾਂ ਪਾਰਟਨਰਸ਼ਿਪ 'ਚ ਕੰਮ ਕਰਨਾ ਤਾਂ ਉਹਦੇ ਲਈ ਤੁਹਾਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਵਧੀਆ ਤਰੀਕੇ ਨਾਲ ਤੁਹਾਨੂੰ ਉਹਦੇ ਰਿਜ਼ਲਟ ਵੀ ਮਿਲਣ ਤੇ ਤੁਹਾਡੀ ਗੱਲ ਵੀ ਸੁਣੀ ਜਾਵੇ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਅਫਸਰਾਂ ਨਾਲ ਹਲੀਮੀ ਨਾਲ ਪੇਸ਼ ਆਓ, ਨੋਟਿਸ ਮਿਲ ਜਾਏਗਾ। ਅਗਲੀ ਰਾਸ਼ੀ ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਅੱਜ ਦਾ ਦਿਨ ਬ੍ਰਹਿਸਪਤ ਦਾ ਨਕਸ਼ਤਰ ਹੋਣ ਕਰਕੇ ਵਧੀਆ ਜਾਣ ਵਾਲਾ ਹੈ, ਆਲੇ ਦੁਆਲੇ ਸਰਕਲ ਦਾ ਸਾਥ ਮਿਲਣ ਵਾਲਾ, ਕੰਮਕਾਰ ਦੀ ਸਥਿਤੀ ਅੱਛੀ ਹੋਣ ਵਾਲੀ ਆ ਤੇ ਦੇਖਿਆ ਜਾਵੇ ਤਾਂ ਕੇਤੂ ਲਗਨ 'ਚ ਹੋਣ ਕਰਕੇ ਕੰਮਕਾਰ ਤਾਂ ਚਲੋ ਤੁਹਾਡਾ ਠੀਕ ਹੀ ਚੱਲੇਗਾ, ਪਰ ਨਾਲ ਕੇਤੂ ਲਗਨ ਕਰਕੇ ਕੁੱਤੇ ਨੂੰ ਰੋਟੀ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਪਾਉਣ ਤੇ ਸਮਝੋ ਬੜਾ ਅੱਛਾ ਸ਼ੁਭ ਫਲ ਮਿਲੇਗਾ ਤੇ ਅੱਜ ਦੇ ਦਿਨ ਦਾ ਲਾਈਟ ਜਿਹਾ ਬਰਾਊਨ ਕਲਰ ਤੁਹਾਡਾ ਲੱਕੀ ਰਹੇਗਾ। ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਬੁੱਧ ਤੁਹਾਡਾ ਮਾਲਕ ਹੈ ਔਰ ਬੁੱਧ ਨੂੰ ਹੋਰ ਅੱਛਾ ਕਰਨ ਦੇ ਲਈ ਇੱਕ ਸਤਨਾਜਾ ਲਓ ਤੇ ਪੰਛੀਆਂ ਨੂੰ ਪਾਓ ਬਾਹਰ ਕਿਤੇ ਜਾ ਕੇ। ਪੈਰਾਂ ਗਿੱਟਿਆਂ 'ਚ ਅੱਜ ਕੱਲ੍ਹ ਤੁਹਾਡੇ ਦਰਦ ਜਾਂ ਪਰੇਸ਼ਾਨੀ ਆ ਰਹੀ ਹੈ ਤਾਂ ਜ਼ਰੂਰੀ ਹੈ ਅੱਜ ਦੇ ਦਿਨ ਤੁਸੀਂ ਛੋਟੀ ਜਿਹੀ ਸੁਰਮੇ ਦੀ ਡਲੀ ਲੈ ਕੇ ਆਪਣੇ ਤੋਂ ਵਾਰ ਕੇ ਬਾਹਰ ਸੁੱਟ ਦਿਓ, ਰਿਲੈਕਸ ਮਿਲੇਗੀ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਕੰਮਕਾਰ ਅੱਛਾ, ਐਨਰਜੀ ਅੱਛੀ ਤੇ ਤੁਹਾਡੇ ਸੂਰਜ ਤੇ ਸ਼ੁੱਕਰ ਨੇ ਤੁਹਾਨੂੰ ਗੁੱਸਾ ਵੀ ਜ਼ਿਆਦਾ ਦਿੱਤਾ, ਪਰ ਬ੍ਰਹਿਸਪਤ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਬਜ਼ੁਰਗਾਂ ਕੋਲ ਥੋੜ੍ਹੀ ਦੇਰ ਬੈਠੋ, ਉਹਨਾਂ ਦੇ ਲਾਈਫ ਦੇ ਐਕਸਪੀਰੀਅੰਸ ਦਾ ਫਾਇਦਾ ਲੈਣ ਲਈ ਗੱਲਬਾਤ ਜ਼ਰੂਰ ਕਰੋ ਉਹਨਾਂ ਨਾਲ ਤੇ ਹੋਰ ਜ਼ਿਆਦਾ ਕੋਸ਼ਿਸ਼ ਕਰਨੀ ਹੈ ਤੁਸੀਂ ਤਾਂ ਦਹੀਂ ਮਲ ਕੇ ਨਹਾਓ, ਹਲਕਾ ਮਿਊਜ਼ਿਕ ਸੁਣੋ, ਦਿਨ ਤਾਂ ਹੀ ਬੈਸਟ ਹੋ ਜਾਏਗਾ, ਕਿਉਂਕਿ ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ। ਪੁਰਾਣੀਆਂ ਗੱਲਾਂ ਤੁਹਾਡੇ ਦਿਲ ਤੇ ਲੱਗ ਜਾਣਗੀਆਂ ਤੇ ਫਿਰ ਐਵੇਂ ਹੀ ਉਦਾਸੀ ਛਾ ਜਾਏਗੀ। ਅਗਲੀ ਰਾਸ਼ੀ ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬੁੱਧ ਤੇ ਮੰਗਲ ਲਗਨ 'ਚ ਚੱਲਦੇ ਪਏ ਆ ਔਰ ਚੰਦਰਾ ਅੱਜ ਅੱਠਵੇਂ ਸਥਾਨ ਤੇ। ਅੱਜ ਦਾ ਦਿਨ ਸ਼ਾਮ ਤੱਕ ਆਰਾਮ ਨਾਲ ਕੱਢੋ। ਉਦਾਸੀ ਹੈ ਬਸ ਵਾਰ-ਵਾਰ ਲੱਗ ਰਿਹਾ, ਰੋਣ ਨੂੰ ਦਿਲ ਕਰ ਰਿਹਾ, ਕਿਉਂ ਕੁਝ ਚੀਜ਼ਾਂ ਤੁਹਾਡੇ ਮੁਤਾਬਕ ਨਹੀਂ ਚੱਲ ਰਹੀਆਂ, ਤੁਹਾਨੂੰ ਪਰੇਸ਼ਾਨ ਦੇ ਰਹੀਆਂ ਨੇ ਕਿ ਇੱਦਾਂ ਕਿਉਂ ਨਹੀਂ ਹੋ ਰਿਹਾ, ਜਦ ਕਿ ਸਿਰੇ ਤੇ ਜਾ ਕੇ ਸਾਡੇ ਕੰਮ ਖਰਾਬ ਹੁੰਦੇ ਆ। ਦੇਖੋ, ਅਸ਼ਟਮੇਸ਼ ਬੁੱਧ ਆ ਤੁਹਾਡੇ ਲਗਨ 'ਚ ਚੱਲ ਰਿਹਾ ਨੇ, ਤੁਹਾਨੂੰ ਗੁੱਸਾ ਵੀ ਦੇਣਾ, ਪਾਰਾ ਵੀ ਦੇਣਾ, ਸਕਿਨ ਪ੍ਰੋਬਲਮ ਵੀ ਦੇਣੀ ਹੈ, ਫਿੰਸੀਆਂ ਹੋ ਜਾਣੀਆਂ ਨੇ ਤੇ ਜਿਸ ਕਰਕੇ ਤੁਸੀਂ ਕਿ ਸਕਿਨ ਖਰਾਬ ਹੋ ਰਹੀ ਹੈ। ਡਾਕਟਰਾਂ ਦੇ ਜਾਣ ਦੀ ਲੋੜ ਨਹੀਂ ਹੈ, ਵੈਸੇ ਹੀ ਠੀਕ ਹੋ ਜਾਣੀ ਹੈ ਜਦੋਂ ਬੁੱਧ ਇੱਥੋਂ ਨਿਕਲ ਗਿਆ ਤੇ ਮੰਗਲ ਨੇ ਤਾਂ ਤੁਹਾਡਾ ਸ਼ੁਭ ਕਰਨਾ ਹੀ ਹੈ, ਤੁਹਾਡੇ ਲਗਨ ਦਾ ਮਾਲਕ ਹੈ। ਸਕਿਨ ਪ੍ਰੋਬਲਮ ਤੋਂ ਬਚਣ ਦੇ ਲਈ ਤੁਸੀਂ ਅੱਜ ਕੀ ਕਰੋ, ਫਟਕੜੀ ਵਾਲੇ ਪਾਣੀ ਦੀ ਥੋੜ੍ਹੀ ਕੁਰਲੀ ਕਰ ਲਓ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਧਨ, ਬਿਜ਼ਨਸ, ਵਪਾਰ ਲਈ ਸ਼ਾਮ ਤੱਕ ਦਾ ਸਮਾਂ ਬਿਲਕੁਲ ਸਹੀ ਹੈ। ਹਰ ਇੱਕ ਤਰ੍ਹਾਂ ਨਾਲ ਕੀਤੀ ਭੱਜ ਨੱਠ ਵਧੀਆ ਰਿਜ਼ਲਟ ਦੇਗੀ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨਾ ਤੇ ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਕੈਪਰੀਕੌਨ ਮਕਰ ਰਾਸ਼ੀ, ਸਿਤਾਰੇ ਮਕਰ ਰਾਸ਼ੀ ਵਾਲਿਆਂ ਦੇ ਕੰਮਕਾਰ ਦੀ ਸਥਿਤੀ ਨੂੰ ਸਹੀ ਕਰਨ ਵਾਲੇ ਜਾਂ ਠੀਕ ਹੈ, ਓਕੇ ਆ। ਨਕਸ਼ਤਰ ਬ੍ਰਹਿਸਪਤ ਦਾ ਤੁਹਾਨੂੰ ਥੋੜ੍ਹੀ ਕਲਪਾਹਟ ਜ਼ਰੂਰ ਦੇਗਾ, ਰੁਕਾਵਟਾਂ ਜ਼ਰੂਰ ਪਾਏਗਾ। ਕਈ ਵਾਰ ਲੱਗੇਗਾ ਕਿ ਲੈ ਬਾਹਲੀ ਭੱਜ ਨੱਠ ਕਰ ਲਈ ਪਰ ਓਨਾ ਚੰਗਾ ਰਿਜ਼ਲਟ ਨਹੀਂ ਮਿਲਿਆ, ਪਰ ਨੁਕਸਾਨ ਨਹੀਂ ਕਿਸੇ ਤਰ੍ਹਾਂ ਦਾ ਹੋਏਗਾ, ਮਿਲ ਜੇਗਾ ਰਿਜ਼ਲਟ ਜ਼ਰੂਰ ਮਿਲੇਗਾ। ਕੰਨਾਂ ਪਿੱਛੇ ਇਤਰ ਲਗਾਓ ਤੇ ਨਾਲ ਜਵਾਰ ਲੈ ਕੇ ਗਾਂ ਨੂੰ ਖਿਲਾ ਦਿਓ। ਅਕੇਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਨੂੰ ਹਾਜ਼ਮੇ ਦੀ ਪ੍ਰੋਬਲਮ ਆਈ ਥੋੜ੍ਹੀ ਜਿਹੀ, ਲੀਵਰ ਦੀ ਪ੍ਰੋਬਲਮ ਵੀ ਲੱਗ ਰਿਹਾ ਤੁਹਾਨੂੰ, ਗੈਸ ਤੰਗ ਕਰ ਰਹੀ ਹੈ, ਤਾਂ ਇੱਕ ਤਾਂ ਸੈਰ ਜ਼ਰੂਰ ਕਰਨੀ ਹੈ ਤੇ ਦੂਜਾ ਪੀਲੀ ਦਾਲ ਲੈ ਕੇ ਮੁਰਗਿਆਂ ਨੂੰ ਪਾ ਦੇਣੀ ਹੈ, ਕਬੂਤਰਾਂ ਨੂੰ ਵੀ ਪਾ ਸਕਦੇ ਹੋ, ਰਿਲੈਕਸ ਮਿਲੇਗਾ। ਰਾਹੂ ਸ਼ਾਂਤ ਹੋ ਜਾਏਗਾ ਦੀ ਲਗਨ 'ਚ ਬੈਠਾ ਹੋਇਆ। ਉਹ ਜਿਹੜੇ ਹੁੰਦੇ ਆ ਨਾ ਭੂਰੇ ਜਿਹੇ ਕਬੂਤਰ, ਬੱਗੇ ਜਿਨ੍ਹਾਂ ਨੂੰ ਆਪਾਂ ਕਹਿੰਦੇ, ਚਿੱਟੇ ਨਹੀਂ, ਜਿਹੜੇ ਖਾਕੀ ਜਿਹੇ ਬਰਾਊਨ ਜਿਹੇ ਹੁੰਦੇ ਆ, ਬਰਾਊਨ ਹੁੰਦੇ ਆ ਕਿ ਕਿਹੜੇ ਰੰਗ ਦੇ ਹੁੰਦੇ ਆ, ਗਰੇ ਜਿਹੇ, ਹਾਂ ਗਰੇ ਜਿਹੇ, ਉਹਨਾਂ ਨੂੰ ਪਾ ਕੇ ਆਓ ਤੁਸੀਂ ਦਾਣਾ, ਹੈ ਨਾ, ਵਧੀਆ ਹੋ ਜਾਊ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਖਰਚੇ ਬਹੁਤ ਹੋ ਰਹੇ ਆ ਮੀਨ ਰਾਸ਼ੀ ਵਾਲਿਆਂ ਦੇ, ਜਿਸ ਕਰਕੇ ਆਰਥਿਕ ਸਥਿਤੀ ਥੋੜ੍ਹੀ ਜਿਹੀ ਡਾਵਾਂਡੋਲ ਹੋ ਰਹੀ। ਕੰਮ ਤਾਂ ਚਲੋ ਬਣ ਰਹੇ ਆ, ਪਰ ਖਰਚਿਆਂ ਨੂੰ ਲੈ ਕੇ ਜਿਹੜੇ ਜ਼ਿਆਦਾ ਹੋ ਰਹੇ ਆ ਨਾ, ਇਸ ਕਰਕੇ ਤੁਸੀਂ ਥੋੜ੍ਹੇ ਇਰੀਟੇਟ ਹੋ ਰਹੇ ਹੋ, ਖਿਝ ਰਹੇ ਹੋ। ਖਿਝੋ ਨਾ, ਖਰਚੇ ਪੈਸਾ ਖਰਚਣ ਲਈ ਹੁੰਦਾ। ਸਵੇਰੇ ਉੱਠ ਕੇ ਜੀਭ ਤੇ ਸ਼ਹਿਦ ਲਾ ਲਓ। ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੈ, ਪੈਸੇ ਖਰਚਣ ਨੂੰ ਹੀ ਹੁੰਦੇ ਆ। ਦਸ ਵਾਰ ਸੋਚਿਆ ਕਰੋ ਕਿ ਕੋਈ ਗੱਲ ਨਹੀਂ, ਕਰਮਾਂ 'ਚ ਹੋਏ ਤਾਂ ਆ ਹੀ ਜਾਣੇ ਆ, ਆ ਜਾਣੇ ਆ। ਬਸ ਮਨੋਬਲ ਵਧਾ ਕੇ ਰੱਖਣਾ ਤੇ ਥੋੜ੍ਹੀ ਜਿਹੀ ਮੈਡੀਟੇਸ਼ਨ ਕਰਨੀ। ਇਹ ਸੀ ਜੀ ਤੁਹਾਡੇ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ। ਅਸੀਂ ਨਾ ਮੈਂ ਤੇ ਮੇਰੀ ਬੇਟੀ ਨਾਲ ਇੱਕ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ। ਤੁਹਾਡੇ ਮਨ 'ਚ ਜੋ ਵੀ ਕੁਐਸਚਨ ਹੈ, ਉਹ ਕੁਐਸਚਨ ਆਪਾਂ ਉਹਨਾਂ ਦਾ ਜਵਾਬ ਤੁਹਾਨੂੰ ਜ਼ਰੂਰ ਦੇਵਾਂਗੇ। ਐਸਟ੍ਰੋਲੋਜੀ ਨਾਲ ਸੰਬੰਧਿਤ ਹੋਵੇ, ਵਾਸਤੂ ਨਾਲ ਸੰਬੰਧਿਤ ਹੋਵੇ, ਗ੍ਰਹਿਾਂ ਨਾਲ ਸੰਬੰਧਿਤ ਹੋਵੇ, ਕਿਸੇ ਤਰ੍ਹਾਂ ਦੇ ਨਾਲ ਵੀ ਤੁਹਾਡੀ ਕੋਈ ਪਰੇਸ਼ਾਨੀ ਹੈ ਉਹਦੇ ਨਾਲ ਸੰਬੰਧਿਤ ਹੋਵੇ, ਤੁਸੀਂ ਜ਼ਰੂਰ ਲਿਖੋ। ਉਹ ਪਰੇਸ਼ਾਨੀ ਦੀ ਵਜ੍ਹਾ ਤੇ ਕਾਰਨ ਤੇ ਆਪਾਂ ਡਿਸਕਸ ਕਰਿਆ ਕਰਾਂਗੇ, ਆਪਾਂ ਤੁਹਾਨੂੰ ਦੱਸਾਂਗੇ। ਇਹ ਵੈਸੇ ਨਵੇਂ ਸਾਲ ਤੋਂ ਸ਼ੁਰੂ ਕਰਾਂਗੇ, ਨਹੀਂ ਤਾਂ ਆਪਾਂ ਥੋੜ੍ਹੇ ਦਿਨ ਬਾਅਦ ਹੀ, ਪਹਿਲਾਂ ਹੀ ਆਪਾਂ ਤੁਹਾਡੇ ਕੁਐਸਚਨ ਰੱਖ ਲਾਂਗੇ। ਕਿਸੇ ਨੇ ਪੁੱਛਿਆ ਕਿ ਮਕਾਨ ਉੱਤਰ ਦਿਸ਼ਾ ਵਾਲਾ ਤੇ ਮਕਾਨ ਨੂੰ ਰੰਗ ਕਰਨਾ ਚਾਹੀਦਾ ਕਿਹੜਾ, ਕਿਰਾਏ ਤੇ ਰਸੋਈ ਤੇ ਬਾਥਰੂਮ ਵਿੱਚ ਕਿਹੜਾ ਰੰਗ ਕਰਨਾ ਚਾਹੀਦਾ ਹੈ, ਦੱਸਣਾ ਦੀਦੀ। ਸੁਣੋ ਜੀ, ਕ ਦੇਖੋ, ਮਕਾਨ ਉੱਤਰ ਦਿਸ਼ਾ ਵਾਲੀ ਸਾਈਡ ਤੇ ਤਾਂ ਮੇਨ ਗੇਟ ਮਾਇਨੇ ਰੱਖਦਾ, ਤਾਂ ਉਸ ਜਗ੍ਹਾ ਤੇ ਤੁਸੀਂ ਹਲਕਾ ਜਿਹਾ ਸਕਾਈ ਬਲੂ ਜਾਂ ਕਰੀਮ ਕਲਰ ਕਰਾ ਸਕਦੇ ਹੋ। ਠੀਕ, ਹਲਕਾ ਜਿਹਾ ਸਕਾਈ ਬਲੂ ਉੱਤਰ ਪਾਣੀ ਦਾ ਰੰਗ ਹੁੰਦਾ ਉੱਧਰਲੇ ਪਾਸੇ, ਡਾਰਕ ਹਰਾ ਰੰਗ ਨਹੀਂ ਕਰਾਉਣਾ। ਉੱਥੇ ਆਪਾਂ ਬੁੱਧ ਕਾਇਮ ਨਹੀਂ ਕਰਨਾ, ਕਿਉਂਕਿ ਸਾਨੂੰ ਪਤਾ ਨਹੀਂ ਤੁਹਾਡੀ ਜਨਮ ਪੱਤਰੀ 'ਚ ਬੁੱਧ ਕਿਸ ਜਗ੍ਹਾ ਤੇ ਆ। ਦੂਜੀ ਗੱਲ, ਅਗਰ ਤੁਹਾਨੂੰ ਦਿਸ਼ਾਵਾਂ ਦਾ ਪੂਰੀ ਤਰ੍ਹਾਂ ਨਹੀਂ ਪਤਾ ਕਿ ਕਿਹੜੀ ਦਿਸ਼ਾ 'ਚ ਕੀ ਬਣਿਆ ਹੋਇਆ, ਰਸੋਈ ਬਣੀ ਹੈ, ਕੀ ਬਣਿਆ, ਤਾਂ ਸਭ ਜਗ੍ਹਾ ਤੇ ਤੁਸੀਂ ਕਰੀਮ ਰੰਗ ਸ਼ੁੱਕਰ ਦਾ ਹੈ, ਸ਼ੁੱਕਰ ਦੀ ਧਰਤੀ ਤੇ ਅਸੀਂ ਘਰ ਬਣਾਉਣਾ ਹੈ ਤੇ ਸ਼ੁੱਕਰ ਧਰਤੀ ਤੇ ਹੀ ਅਸੀਂ ਰਹਿੰਦੇ ਹਾਂ ਤੇ ਸਾਡੀ ਬਾਡੀ ਦਾ ਕਾਰਕ ਵੀ ਸ਼ੁੱਕਰ ਹੈ, ਤਾਂ ਤੁਸੀਂ ਕਰੀਮ ਰੰਗ ਸਭ ਤੋਂ ਬੈਸਟ ਮੰਨਿਆ ਜਾਂਦਾ, ਉਹ ਕਰਾ ਲਓ। ਇਹ ਸੀ ਜੀ ਤੁਹਾਡੇ ਕੁਐਸਚਨ ਦਾ ਜਵਾਬ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।